ਲਵੇ ਉੱਤਮ ਗੋਲਡ ਤਿੰਨ ਕਿਲੋ ਇਹ ਅੱਧਾ ਡੱਬਾ ਇਹ ਬਾਈ। ਇਹਦੀ ਆਪਣੀ ਇਹ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ ਜੇ ਇਹਦੀ ਤਾਂ ਐਕਟਿੰਗ ਗਾਰੰਟੀ ਆ
ਇੱਕ ਸੌ ਇੱਕ ਪਰਸੈਂਟ।
ਇੱਕ ਸੌ ਇੱਕ, ਠੀਕ ਹੈ ਜੀ। ਤੇ ਬਾਕੀ ਗੱਲ ਆ ਗਈ ਬਾਈ, ਜਿਵੇਂ ਆਪਣਾ ਹਾਂ ਸੋਨੂੰ ਨਾ ਤਾਂ ਜਿੱਥੇ ਇਹ ਪਏਗਾ ਕਲੋਰੋ ਪਾਉਣ ਦੀ ਲੋੜ, ਨਾ ਜਿੰਕ, ਨਾ ਫੈਰਸ, ਮੈਗਨੀਸ਼ੀਅਮ, ਸਲਫਰ, ਕੁਝ ਨਹੀਂ ਪਾਉਣਾ ਬਾਈ ਤੁਸੀਂ, ਚਾਹੇ ਤਾਂ ਆਹ ਪਾ ਲਓ ਦੋਨੇ।
ਮਿੱਤਰੋ, ਆ ਗਏ ਅੱਜ ਫੇਰ ਆਪਾਂ ਸੰਗਰੂਰ। ਸੰਗਰੂਰ ਕਿੱਥੇ ਆ ਗਏ? ਪਹਿਲਾਂ ਪਿੱਛੇ ਦਿਖਾ ਦੇ ਬਾਈ। ਨਵਾਂ ਸਟਾਕ ਆ ਗਿਆ ਖ਼ਾਲਸਾ ਜੀ ਕੋਲੇ। ਝੋਨੇ ਦਾ ਸੀਜ਼ਨ ਵੀ ਸ਼ੁਰੂ ਹੋ ਗਿਆ ਤਾਂ ਆਪਾਂ ਪਹਿਲਾਂ ਖ਼ਾਲਸਾ ਜੀ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਝੋਨੇ ਦਾ ਸੀਜ਼ਨ ਪੂਰਾ ਸਿਰਾਂ ਤੇ ਆ ਗਿਆ, ਝੋਨਾ ਐਨ ਪੂਰਾ ਲੱਗਣ ਲੱਗ ਗਿਆ, ਨਵਾਂ ਪ੍ਰੋਡਕਟ ਵੀ ਆ ਗਿਆ ਆਪਣੇ ਕੋਲ, ਸਾਰਾ ਸਟਾਕ ਹੈਗਾ।
ਵਾਹਿਗੁਰੂ ਜੀ ਕੀ ਫਤਿਹ ਬਾਈ। ਹਾਂ ਬਾਈ, ਹਾਂ ਜੀ ਹਾਂ, ਆ ਗਏ ਬਾਈ, ਸਾਰਾ ਸਟਾਕ ਆ ਗਿਆ।
ਫਿਰ ਦੱਸ ਦੋ ਕਿੱਲੇ ਕਿੱਲੇ ਬਾਰੇ।
ਹਾਂ, ਤੇ ਹੁਣ ਆਪਣੇ ਲਈ ਜਿਵੇਂ ਬਾਈ ਆਹ ਪਈਆਂ ਨੇਗੀਆਂ ਨਾਗਾਰਜੁਨਾ ਦੀ ਪਟੀਲਾ ਪੰਜਾਹ ਪਰਸੈਂਟ, ਇਹ ਅੱਧਾ ਲੀਟਰ ਪੈਂਦਾ ਹੈਗਾ ਬਾਈ ਝੋਨੇ 'ਚ ਕੱਖਾਂ ਵਾਸਤੇ, ਠੀਕ ਹੈ ਜੀ।
ਕੱਖਾਂ ਵਾਸਤੇ।
ਤੇ ਆਹ ਪਈਆ ਬੂਟਾ ਕਲੋਰ, ਇਹ ਪਊਗੀ ਵੀਰੇ ਇੱਕ ਲੀਟਰ ਇੱਕ ਕਿੱਲੇ 'ਚ।
ਇੱਕ ਕਿੱਲੇ।
ਇਹ ਇਹੋ ਜਿਹਾ ਇਹ ਉਹ ਚੀਜ਼ ਆ ਗਈ ਬਾਈ ਜਿਹਦੇ ਨਾਲ ਵੀ ਚਾਰ ਪੰਜ ਘੰਟੇ ਪਾਣੀ ਖੜਾਉਣਾ ਪੈਂਦਾ ਝੋਨੇ 'ਚ। ਇਹਨਾਂ ਨਾਲ ਐ ਲਾ ਲਓ ਵੀ ਚੌਵੀ ਘੰਟੇ ਅੜਤਾਲੀ ਘੰਟੇ ਖੜਾਉਣਾ ਪੈਂਦਾ। ਇਹ ਵੀ ਅੱਧਾ ਲੀਟਰ ਪੈਣੀ ਆ ਬਾਈ। ਇਹ ਐਗਰੀਸਾਈਡ ਦੀ ਆ ਗਈ, ਆ ਨਾਗਾਰਜੁਨਾ ਦੀ ਆ ਗਈ, ਤੇ ਆਹ ਆਪਣੇ ਲਵੇ ਪਈ ਆ ਗਈ ਕ੍ਰਿਸ਼ੀ ਕ੍ਰੌਪ ਦੀ ਬਾਈ, ਠੀਕ ਹੈ ਜੀ, ਹਰੀ ਬੀਪੀ। ਤੇ ਇੱਕ ਆਹ ਪਈ ਆ ਐਚ ਪੀ ਐਮ ਦੀ, ਇਹ ਸੈਂਤੀ ਪਰਸੈਂਟ ਪਟੀਲਾ ਗਈ, ਇਹ ਛੇ ਸੌ ਐਮ ਐਲ ਪਊਗੀ ਬਾਈ। ਜਿਹਦੇ ਵਾਹਣ ਤੇ ਜ਼ਿਆਦਾ ਭੂਕਾਂ ਭਾਂਕਾਂ ਜੀਆਂ ਦੀ ਦਿੱਕਤ ਆਉਂਦੀ ਆ ਜੀ, ਰੇਤਲੇ ਵਾਹਣਾਂ ਚ ਆਉਂਦੀ ਹੁੰਦੀ ਆ, ਹੋਰ ਕੱਖ ਜੇ ਹੋ ਜਾਂਦੇ ਨੇਗੇ ਲੱਡੂ ਜੇ, ਉਹਦੇ ਨਾਲ ਇੱਕ ਪੁੜੀ ਨਾਲ ਇਹਦੇ ਤੁਸੀਂ ਛੇ ਸੌ ਐਮ ਐਲ ਇਹ ਅੱਸੀ ਗ੍ਰਾਮ, ਇਹ ਅੱਸੀ ਤੋਂ ਵਿੱਚ ਕਿਸਾਨ ਭਰਾ ਵੱਧ ਵੀ ਪਾ ਲੈਂਦੇ ਨੇ ਕਿ ਵੱਧ ਵੀ ਪਾ ਸਕਦੇ ਹੋ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਬਾਈ। ਇਹ ਸਾਥੀ ਆ ਬਾਈ, ਇਹਨੂੰ ਸਾਥੀ ਕਹਿੰਦੇ ਨੇ, ਠੀਕ ਹੈ ਜੀ।
ਠੀਕ ਹੈ ਜੀ,
ਤੇ ਛੇ ਸੌ ਐਮ ਐਲ ਬਾਈ, ਇਹ ਸੈਂਤੀ ਪਰਸੈਂਟ ਪਟੀਲਾ ਗਈ। ਤੇ ਜਿਹੜੀ ਰੇਟਾਂ ਬਾਰੇ ਗੱਲ ਆ ਉਹ ਸਾਡੇ ਨਾਲ ਫੋਨ ਤੇ ਕਰ ਸਕਦੇ ਹੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਚ ਕਿਹੜਾ ਪ੍ਰੋਡਕਟ ਚੱਲਣਾ ਹੈਗਾ ਆਪਣਾ ਬਾਈ? ਉਸ ਤੋਂ ਬਾਅਦ ਚ ਯੂਰੀਆ ਪੈਣਾ ਸ਼ੁਰੂ ਹੋਊਗਾ। ਪਹਿਲੇ ਯੂਰੀਆ ਨਾਲ ਚਾਹੇ ਦੂਜੇ ਨਾਲ ਚਾਹੇ ਦੀ ਤੀਜੇ ਨਾਲ ਵੀ ਪਾ ਸਕਦੇ ਹੋ। ਉਹ ਕੀ ਚੀਜ਼ ਆ ਬਾਈ ਆਪਣੇ ਲਵੇ? ਸਾਰਿਆਂ ਨਾਲੋਂ ਪਹਿਲਾਂ ਆਪਣਾ ਅਰਜਨ ਆਗਾ ਬਾਈ, ਆਹ ਇਹ ਪ੍ਰੋਡਕਟ ਅਰਜਨ ਆਗਾ। ਇੱਕ ਪੈਕਟ ਇਹ ਮਤਲਬ ਚਾਰ ਕਿਲੋ, ਅੱਧਾ ਡੱਬਾ ਹਿੰਪਲੈਕਸ, ਇਹਦੇ ਨਾਲ ਮਿਲਿਆ ਕੇ ਇੱਕ ਗੱਟੇ ਯੂਰੀਏ ਚ ਰਲਾ ਕੇ ਸਿੱਟਾ ਦੇ ਦਿਓ ਬਾਈ। ਬੂਝਾ ਬਾਈ ਐਂ ਕਰ ਤੂੰ, ਪਤਾ ਕਿਹੜਾ ਕਿਹੜਾ ਬੂਝਾ ਕਰ ਤੂੰ, ਇਹ ਐਡਾ ਐਡਾ ਬੂਝਾ ਕਰ ਨਾ ਨਾ, ਠੀਕ ਹੈ ਜੀ।
ਇਹਨਾਂ ਮੋਟਾ
ਤੇ ਉਸ ਤੋਂ ਬਾਅਦ ਚ ਬਾਈ ਆ ਗਿਆ ਆਪਣੇ ਲਵੇ ਉੱਤਮ ਗੋਲਡ ਤਿੰਨ ਕਿਲੋ ਇਹ ਅੱਧਾ ਡੱਬਾ ਇਹ ਬਾਈ। ਇਹਦੀ ਆਪਣੀ ਇਹ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ ਜੇ ਇਹਦੀ ਤਾਂ ਐਕਟਿੰਗ ਗਾਰੰਟੀ ਆ
ਇੱਕ ਸੌ ਇੱਕ ਪਰਸੈਂਟ।
ਇੱਕ ਸੌ ਇੱਕ, ਠੀਕ ਹੈ ਜੀ। ਤੇ ਬਾਕੀ ਗੱਲ ਆ ਗਈ ਬਾਈ, ਜਿਵੇਂ ਆਪਣਾ ਤੁਹਾਨੂੰ ਨਾ ਤਾਂ ਜਿੱਥੇ ਇਹ ਪਏਗਾ ਕਲੋਰੋ ਪਾਉਣ ਦੀ ਲੋੜ, ਨਾ ਜਿੰਕ, ਨਾ ਫੈਰਸ, ਮੈਗਨੀਸ਼ੀਅਮ, ਸਲਫਰ, ਕੁਝ ਨਹੀਂ ਪਾਉਣਾ ਬਾਈ ਤੁਸੀਂ। ਚਾਹੇ ਤਾਂ ਆਹ ਪਾ ਲਓ ਦੋਨੇ, ਚਾਹੇ ਆਹ ਦੋਨੇ ਪਾ ਲਓ, ਜਿੱਥੇ ਇਹ ਪੈ ਗਏ ਬਾਈ ਸਾਡੇ ਪ੍ਰੋਡਕਟ।
ਠੀਕ ਹੈ ਜੀ।
ਠੀਕ ਆ ਜੀ, ਕੰਮ ਦੀ ਆਪਣੀ ਫੁੱਲ ਗਾਰੰਟੀ ਆ ਗਈ। ਬਾਕੀ ਬਾਈ ਆਪਣੇ ਲਵੇ ਆ ਪਦਾਨਾ ਪਦਾਨ ਹੋ ਗਈ ਤੇ ਰੀਜੈਂਟ ਹੋ ਗਈ ਬਾਈ। ਆਹ ਪਈ ਆ ਗਈ ਰੀਜੈਂਟ ਛੇ ਪਰਸੈਂਟ ਵਾਲੀ, ਤੇਤੀ ਪਰਸੈਂਟ ਜਿੰਕ ਪਿਆ ਗਾ ਬਾਈ ਆਪਣੇ ਲਵੇ। ਤੇ ਆਹ ਆ ਗਈ ਨੋਮਨੀ ਗੋਲਡ ਕੱਖਾਂ ਵਾਸਤੇ, ਜੇ ਕਿਸੇ ਨੂੰ ਜ਼ਰੂਰਤ ਪਊਗੀ ਬਾਈ, ਪੀਆਈ ਦੀ ਦੇਵਾਂਗੇ ਇਹ ਆਪਾਂ। ਠੀਕ ਹੈ ਜੀ, ਪੀਆਈ ਦੀ ਦੇ ਦਾਂਗੇ ਜਾਂ ਟਾਟਾ ਦੀ ਦੇ ਦਾਂਗੇ, ਸਾਡੇ ਨਾਲ ਕੋਈ ਗੱਲ ਨਹੀਂ, ਫੋਨ ਤੇ ਗੱਲ ਕਰ ਲਿਓ ਰੇਟਾਂ ਬਾਰੇ। ਉਸ ਤੋਂ ਬਾਅਦ ਚ ਜੀਵ ਰਸ ਪਿਆ ਗਾ ਬਾਈ ਆਪਣੇ ਲਵੇ ਗਰੋਥ ਵਾਸਤੇ। ਠੀਕ ਹੈ ਜੀ, ਤੇ ਆਹ ਪਿਆ ਗਾ ਆਪਣੇ ਲਵੇ ਕਰੋਮਾ ਹਾਰਜ। ਇਹ ਕੀ ਹੈਗਾ ਬਾਈ? ਟ੍ਰੈਕੋਡਰਮਾ ਗਾ ਇਹ, ਜਿਹੜਾ ਇਹਦੇ ਚ ਸਾਲਟ ਆ ਟ੍ਰੈਕੋਡਰਮਾ ਗਾ। ਇਹ ਅੱਧਾ ਕਿਲੋ ਰੇਤੇ ਚ ਰਲਾ ਕੇ ਬਾਈ ਝੰਡੇ ਰੋਗ ਤੋਂ ਪੈਣਾ ਗਾ ਪ੍ਰੋਡਕਟ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਤੇ ਉਸ ਤੋਂ ਬਾਅਦ ਚਾਹ ਪਿਆਗਾ ਫੰਗੀ ਸਾਈਡ ਆਪਣੇ ਲਵੇ ਚਮਤਕਾਰ। ਜਿਵੇਂ ਤੁਸੀਂ ਬਾਰਾਂ ਤਰੇਹਠ ਪਾਉਣੇ ਹੋਗੇ ਬਾਈ, ਉਵੇਂ ਆਹ ਚਮਤਕਾਰ ਪਾ ਲਓ ਬਾਈ। ਠੀਕ ਹੈ ਜੀ, ਜੜ ਥੱਲੋਂ ਬਾਈ ਦੁੱਧ ਵਰਗੀ ਸਾਫ਼ ਕਰ ਦੂਗਾ ਇਹ। ਆ ਜਾ ਜੜ ਜੁਰ ਨਹੀਂ ਲੱਗਦੀ ਹੈਗੀ ਜੜ ਨੂੰ ਛੇਤੀ ਥੱਲੋਂ। ਠੀਕ ਆ ਬਾਈ, ਬਾਕੀ ਆਪਣੇ ਲਵੇ ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਸੀਗੇ। ਚਮਤਕਾਰ ਗੋਲਡ ਆ ਗਈ ਬਾਈ, ਜਦੋਂ ਤੁਹਾਡਾ ਝੋਨਾ ਅੱਧਾ ਨਿੱਸਰ ਗਿਆ, ਹਜੇ ਤਾਂ ਸ਼ੁਰੂਆਤਾਂ ਨੇ ਗੀਆਂ। ਠੀਕ ਹੈ, ਜਦੋਂ ਅੱਧਾ ਨਿੱਸਰ ਗਿਆ ਉਦੋਂ ਇਹਦਾ ਸਪਰੇਅ ਕਰਾਵਾਂਗੇ। ਇਹਨੇ ਬਾਈ ਕਣਕ ਤੇ ਕਰਾਇਆ ਸੀਗਾ, ਪੰਦਰਾਂ ਪੰਦਰਾਂ ਵੀਹ ਵੀਹ ਮਣ ਝਾੜ ਵੱਧ ਕਢਾਇਆ ਸੀ ਆਪਣੇ ਲਵੇ, ਰਿਕਾਰਡਿੰਗਾਂ ਵੀ ਪਈਆਂ ਨੇਗੀਆਂ, ਤੁਹਾਨੂੰ ਉਹ ਵੀ ਸੁਣਾ ਦਾਂਗੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਝੋਨੇ ਤੇ ਵੀ ਕਰਿਓ ਬਾਈ, ਅੱਧੇ ਨਿੱਸਰੇ ਤੇ ਚਾਹੇ ਵਿਚਾਲ ਦੀ ਵੀ ਕਰ ਸਕਦੇ ਹੋ ਤੁਸੀਂ, ਜਿਵੇਂ ਹੁਣ ਸਪਰੇਆਂ ਚੱਲਣਗੀਆਂ ਇਸ ਬਾਅਦ ਚ, ਉਹਤੇ ਵੀ ਕਰ ਸਕਦੇ, ਚਮਤਕਾਰ ਗੋਲਡ। ਠੀਕ ਹੈ ਜੀ, ਬਾਕੀ ਬਾਈ ਆਪਣੇ ਲਵੇ ਮਾਲ ਸਾਰਾ ਪਹੁੰਚ ਗਿਆ ਤੇ ਆਹ ਪੰਜ ਸੌ ਰੁਪਈਆ ਜੀ। ਠੀਕ ਹੈ ਜੀ, ਤੇ ਥੋੜਾ ਜਿਹਾ ਆਹ ਪਿਆਗਾ ਬਾਈ ਆਪਣੇ ਲਵੇ ਅਲਫਾ ਮੈਥਰੀਨ, ਬਾਈਪੈਂਥਰੀਨ ਤੇ ਕੋਰਾਜਨ ਪਈਆ ਗਈ, ਟਰਾਈ ਕਾਊਂਟਰ ਰੋਲ ਪਿਆ ਗਾ ਲਿਕੁਇਡ ਚ ਬਾਈ। ਠੀਕ ਹੈ ਜੀ, ਪ੍ਰੋਡਕਟ ਸਾਰੇ ਪਏ ਨੇਗੇ ਬਾਈ ਆਪਣੇ ਲਵੇ। ਬਾਕੀ ਫੋਨ ਤੇ ਗੱਲ ਮੇਰੇ ਨਾਲ ਕਰ ਸਕਦੇ ਹੋ ਜਿਹਨੂੰ ਕੱਖਾਂ ਵਾਲੀ ਦੀ, ਜਿਵੇਂ ਹੁਣ ਮੈਂ ਆਹ ਕੰਪਨੀਆਂ ਦਾ ਦਿਖਾਤੀਆਂ ਬਾਈ, ਜਿਹਨੂੰ ਕੋਈ ਹੋਰ ਕੰਪਨੀਆਂ ਦੀ ਲੋੜ ਹੋਊਗੀ ਤਾਂ ਮੈਨੂੰ ਫੋਨ ਤੇ ਲਿਖਾ ਸਕਦੇ ਹੋ ਮਾਲ ਤੁਸੀਂ, ਆਪਾਂ ਹਾਜ਼ਰ ਵੀ ਕਰ ਦਾਂਗੇ।
ਠੀਕ ਹੈ।
ਠੀਕ ਆ ਵੀਰੇ।
ਠੀਕ ਹੈ ਜੀ। ਤੇ ਆਨਲਾਈਨ ਡਿਲੀਵਰੀ?
ਆਨਲਾਈਨ ਡਿਲੀਵਰੀ ਬਾਈ ਆਪਣੀ ਪੰਦਰਾਂ ਤੋਂ ਵੀਹ ਹਜ਼ਾਰ ਦੀ ਡਿਲੀਵਰੀ ਆ ਗਈ। ਜੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਲ ਹੋਊਗਾ ਉਹ ਤੁਹਾਡੇ ਘਰੇ ਬੈਠਿਆਂ ਕੋਲ ਦਵਾਈ ਪਹੁੰਚੂਗੀ।
ਠੀਕ ਹੈ ਜੀ।
ਡਿਲੀਵਰੀ ਜਮਾ ਫ੍ਰੀ ਆ ਬਾਈ ਜੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਲ ਹੋਊਗਾ ਪੂਰੇ ਪੰਜਾਬ 'ਚ।
ਪੂਰੇ ਪੰਜਾਬ?
ਤੇ ਬਾਕੀ ਗੱਲ ਆ ਗਈ ਬਾਈ, ਜੇ ਪੰਦਰਾਂ ਹਜ਼ਾਰ ਤੋਂ ਘੱਟ ਮਾਲ ਹੋਊਗਾ ਤਾਂ ਡਿਲੀਵਰੀ ਤੁਹਾਡੀ ਆ।
ਠੀਕ ਹੈ।
ਠੀਕ ਹੈ ਜੀ, ਉਹਦਾ ਚਾਹੇ ਬੰਦਾ ਬੱਸ ਤੇ ਆਵੇ, ਮੋਟਰਸਾਈਕਲ ਤੇ ਆਵੇ, ਗੱਡੀ 'ਚ ਆਵੇ, ਉਹਦਾ ਖਰਚਾ ਤੁਹਾਡਾ ਹੋਊ। ਜੇ ਪੰਦਰਾਂ ਹਜ਼ਾਰ ਤੋਂ ਮਾਲ ਘੱਟ ਹੋਊ, ਪੰਦਰਾਂ ਤੋਂ ਉੱਪਰ ਹੋਵੇ ਬਸੱਕ ਦੀ ਵੀਹ ਤੋਂ ਚਾਹੇ ਦੀ ਉੱਨੀ ਹਜ਼ਾਰ ਦਾ, ਅਠਾਰਾਂ ਦਾ, ਉਹ ਜਿੰਨਾ ਮਰਜ਼ੀ।
ਠੀਕ ਹੈ। ਠੀਕ।
ਠੀਕ ਹੈ ਜੀ।
ਹਾਂ,
ਡਿਲੀਵਰੀ ਬਿਲਕੁਲ ਤਾਂ ਫ੍ਰੀ ਆ ਬਾਈ।
ਤੇ ਲੋਕੇਸ਼ਨ ਖੁੱਲਿਆ ਇੱਕ ਵਾਰ।
ਲੋਕੇਸ਼ਨ ਬਾਈ ਆਪਣੀ Khalsa pesticide, police line road, Sangrur. ਜਦੋਂ ਇੱਧਰੋਂ ਆਵੋਗੇ ਬਰਨਾਲਾ ਕੈਂਚੀਆਂ ਚੋਂ, ਥੱਲੇ ਨੂੰ ਪੁਲ ਉਤਰੂਗਾ ਮਸਤੂਆਣਾ ਸਾਹਿਬ ਨੂੰ, ਉੱਥੋਂ ਪੁਲ ਤੋਂ ਆਪਣੀ ਦੁਕਾਨ ਆ ਛੋਟੇ ਵਾਲੇ ਹੱਥੀ ਬਾਈ ਪੰਜ ਸੌ ਮੀਟਰ ਤੇ ਆ, ਪੰਜ ਸੌ ਮੀਟਰ ਪੈਂਦਾਗਾ। ਤੇ ਅਹ, ਆਪਣਾ ਬੋਰਡ ਲੱਗਿਆ ਹੋਇਆ।
ਵਿਚਾਲੇ ਢੋਲੀਆਂ ਲੱਗੀਆਂ ਹੋਈਆਂ ਨੇ
ਹਾਂ, ਢੋਲੀਆਂ ਲੱਗੀਆਂ ਹੋਈਆਂ ਨੇ ਤੇ ਬੋਰਡ ਲੱਗਿਆ ਹੋਇਆ ਲਾਲ ਰੰਗ ਦਾ। ਜਦੋਂ ਇੱਧਰੋਂ ਆਵੋਗੇ ਤੁਸੀਂ ਬਠਿੰਡੇ ਤੋਂ ਜਾਂ ਬਰਨਾਲੇ ਤੋਂ, ਬਡਰੁੱਖਾਂ ਤੋਂ, ਬਡਰੁੱਖਾਂ ਪਿੰਡ ਪਾਰ ਕਰਕੇ
ਬਾਈਪਾਸ ਤੇ।
ਉਹ ਜਾਂਦਾ ਗਾ ਆਪਣਾ ਪੁਲ ਜਾ, ਉਹਦੇ ਥੱਲੋਂ ਦੀ ਹੋ ਜਾਓ ਬਾਈ। ਠੀਕ ਹੈ ਜੀ। ਇੱਧਰ ਪੁਲ ਤੋਂ ਵੀ ਪੰਜ ਸੌ ਮੀਟਰ ਦੀ ਦੁਕਾਨ ਆ ਗਈ ਆਪਣੀ ਜਦੋਂ ਇੱਧਰੋਂ ਆਵੋਗੇ।
ਠੀਕ ਹੈ।
ਠੀਕ ਹੈ ਜੀ। ਇਹਦੇ ਪਰਲੇ ਪਾਸੇ ਰੇਤੇ ਦੀ ਟਾਲ ਆ ਗਈ, ਦੂਜੇ ਪਾਸੇ ਆਪਣੀ ਦੁਕਾਨ ਆ।
ਤੇ ਬਾਕੀ ਖ਼ਾਲਸਾ ਜੀ ਦਾ ਨੰਬਰ ਉੱਪਰ ਟਾਈਟਲ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿੰਨਾ ਵੀ ਕੋਈ ਵੀ ਜਾਣਕਾਰੀ ਲੈਣੀ।